ਹਾਂਜੀ, ਅੱਜ ਦੀ ਵੀਡੀਓ ਸਪੈਸ਼ਲ ਕਿਸਾਨ ਭਰਾਵਾਂ ਵਾਸਤੇ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਨਾ ਪੰਜਾਬ 'ਚ ਇਹ ਚੱਲ ਰਿਹਾ ਵੀ ਸੁਹਾਗੇ ਕਿੱਕਰ ਦੇ ਮਿਲਦੇ ਨਹੀਂ ਕਿਤੋਂ ਵੀ, ਕਿਉਂਕਿ ਪੰਜਾਬ ਦੇ ਵਿੱਚ ਕਿੱਕਰ ਦੇ ਸੁਹਾਗਿਆਂ ਦੀ ਬਹੁਤ ਸ਼ਾਰਟ ਹੈਗੀ, ਤਾਂ ਕਰਕੇ ਕੁਝ ਲੋਕ ਲੋਹੇ ਦੇ ਬਣਾਉਣ ਲੱਗ ਗਏ। ਪਰ ਅਸੀਂ ਪਿਛਲੇ ਦਿਨੀਂ ਨਾ ਇੱਕ ਸੁਹਾਗਾ ਲੈ ਕੇ ਆਏ ਆਂਗੇ ਐਲਨਾਬਾਦ ਤੋਂ, ਵਿਸ਼ਵਕਰਮਾ ਟਿੰਬਰ ਮਰਚੈਂਟਸ ਐਲਨਾਬਾਦ। ਇਹਨਾਂ ਕੋਲੇ ਬਹੁਤ ਲੱਕੜ ਪਈ ਹੈ ਗੁਜਰਾਤ ਦੀ, ਪਿਓਰ ਗੁਜਰਾਤ ਦੀ ਕਿੱਕਰ ਹੈ, ਬਹੁਤ ਹਾਰਡ ਹੁੰਦੀ ਹੈ ਕਹਿੰਦੇ ਗੁਜਰਾਤ ਦੀ ਕਿੱਕਰ। ਇਹਦਾ ਸੁਹਾਗਾ ਛੇਤੀ ਛੇਤੀ ਕੱਸਦਾ ਨਹੀਂ ਗਾ। ਅਤੇ ਬਾਈ ਸੁਹਾਗਾ ਚੀਰ ਕੇ ਜਿਹੋ ਜਿਹਾ ਮਰਜ਼ੀ ਚਿਰਾਓ, ਮੌਕੇ 'ਤੇ ਕੋਲੇ ਖੜ੍ਹ ਕੇ, ਦੋ ਫਰਦਾਂ ਵਾਲਾ, ਤਿੰਨ ਫਰਦਾਂ, 12 ਇੰਚ ਉੱਚਾ, 13 ਇੰਚ ਉੱਚਾ, ਲੰਬਾ 11 ਫੁੱਟ, 10 ਫੁੱਟ, 12 ਫੁੱਟ, 13 ਫੁੱਟ, ਜਿੰਨਾ ਵੀ ਆਪਾਂ ਨੂੰ ਕਿਸੇ ਨੂੰ ਜ਼ਰੂਰਤ ਦੇ ਮੁਤਾਬਕ। ਅਤੇ ਬਾਈ ਤੁਰਤ ਸੁਹਾਗਾ ਚੀਰ ਕੇ ਉੱਥੋਂ ਹੀ ਸਮਾਨ ਮਿਲ ਜਾਂਦਾ, ਨਾਲ ਹੀ ਮਿਸਤਰੀ ਬੁਲਾ ਕੇ ਫਿੱਟ ਕਰਕੇ ਵੀ ਦਿੰਦੇ ਆ ਸੁਹਾਗਾ। ਅਸੀਂ ਵੀ ਆਹ ਸੁਹਾਗਾ ਉੱਥੋਂ ਮੌਕੇ 'ਤੇ ਚਿਰਾ ਕੇ ਅਤੇ ਮਿਸਤਰੀ ਬੁਲਾਇਆ, ਮਿਸਤਰੀ ਨਾਲ ਦੀ ਨਾਲ ਉਹਨੂੰ ਫਿੱਟ ਕਰ ਦਿੰਦਾ। ਅਤੇ ਬਾਈਆਂ ਦਾ ਮੈਂ ਨੰਬਰ ਵੀ ਤੁਹਾਨੂੰ ਨਾਲ ਮੈਂਸ਼ਨ ਕਰ ਦੂੰਗਾ, ਐਲਨਾਬਾਦ। ਧੰਨਵਾਦ ਜੀ।